ਹੋ ਗਿਆ ਸਾਰੀ ਗੱਲ ਆ ਗਈ ਸੈਨਸਰ 1 ਮਿੰਟ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਨ ਸਿਮ ਸਾਹਿਬ ਨਾਲ ਗੱਲ ਕਰ ਲੈ ਤੁਸੀਂ ਜੀ ਹਾਂਜੀ ਬਹੁਤ ਬਹੁਤ ਮਿਹਰਬਾਨੀ ਮਾਨਯੋਗ ਸਪੀਕਰ ਸਾਹਿਬ ਬਹੁਤ ਹੀ ਧਾਰਮਿਕ ਭਾਵਨਾਵਾਂ ਨਾਲ ਜੁੜੇ ਹੋਇਆ ਔਰ ਬਹੁਤ ਹੀ ਗੰਭੀਰ ਵਿਸ਼ਾ ਜਿਹੜਾ ਉਹ ਮੁਕੱਦਸ ਸਦਨ ਦੇ ਵਿੱਚ ਵਿਚਾਰਿਆ ਜਾ ਰਿਹਾ ਹੈ ਬਹੁਤ ਸਾਰੇ ਮੇਰੇ ਤੋਂ ਸੀਨੀਅਰ ਮੇਰੇ ਤੋਂ ਰਾਜਨੀਤਿਕ ਤੌਰ ਤੇ ਵੀ ਸੀਨੀਅਰ ਉਮਰ ਚ ਵੀ ਸੀਨੀਅਰ ਜਿਹੜੇ ਮੈਂਬਰ ਸਹਿਬਾਨ ਨੇ ਉਹਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ ਕੱਲ ਵੀ ਮੈਂ ਇਹੀ ਗੱਲ ਕਹੀ ਸੀ ਕਿ ਮੈਨੂੰ ਨਹੀਂ ਲੱਗਦਾ ਕੋਈ ਇਸ ਬਿੱਲ ਦਾ ਕੋਈ ਵਿਰੋਧ ਕਰੂਗਾ ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ ਸਾਡੀ ਤਾਂ ਕਿਤੇ ਗਲਤੀ ਨਾਲ ਸਕੂਲ ਚ ਕਾਪੀ ਵੀ ਥੱਲੇ ਡਿੱਗ ਜੇ ਅਸੀਂ ਉਸ ਕਾਪੀ ਨੂੰ ਚੱਕ ਕੇ ਮੱਥੇ 'ਨ ਲਾ ਕੇ ਉਹਨੂੰ ਚੁੰਮਦੇ ਹਾਂ ਅਸੀਂ ਅੱਖਰਾਂ ਨੂੰ ਇੰਨਾ ਪਿਆਰ ਕਰਦੇ ਹਾਂ ਸਾਨੂੰ ਕਿਤੇ ਕੋਈ ਕਾਗਜ਼ ਮਿਲ ਜੇ ਜਿਹਦੇ ਤੇ ਕੁਝ ਲਿਖਿਆ ਹੋਵੇ ਅਸੀਂ ਉਹਨੂੰ ਪਹਿਲਾਂ ਆਲੇ ਵਿੱਚ ਲਿਜਾ ਕੇ ਧਰਦੇ ਹਾਂ ਗੁਰਮੁਖੀ ਸਾਡੀ ਲਿਪੀ ਦਾ ਨਾਮ ਹੈ ਮਤਲਬ ਗੁਰੂ ਦੇ ਮੂੰਹੋਂ ਨਿਕਲਿਆ ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ ਸਾਡੀ ਲਿਪੀ ਗੁਰਮੁਖੀ ਹੈ ਸੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦਿੱਤਾ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਸ਼ਬਦ ਗੁਰੂ ਤੋਂ ਵੱਡਾ ਕੋਈ ਗੁਰੂ ਹੋਊਗਾ ਜੀਦਾ ਅਸੀਂ ਬਿਲਕੁਲ ਸਹੀ ਹੈ ਕਿ ਅਸੀਂ ਉਹਨਾਂ ਨੂੰ ਇੱਕ ਜਿੰਦਾ ਗੁਰੂ ਮੰਨਦੇ ਆ ਇਸੇ ਕਰਕੇ ਅਸੀਂ ਅੰਗ ਕਹਿੰਦੇ ਆ ਪੱਤਰੇ ਨਹੀਂ ਕਹਿੰਦੇ ਅੰਗ ਕਹਿੰਦੇ ਆ ਕਿ ਗੁਰੂ ਸਾਹਿਬ ਦੇ ਐਨੇ ਅੰਗ ਇੱਥੋਂ ਮਿਲੇ ਅੰਗ ਜਿਉਂਦੇ ਜੀ ਦੇ ਮਿਲ ਸਕਦੇ ਨੇ ਪਰ ਜੋ ਪਿਛਲੇ ਦਿਨੀ پچھلے کئی سالہ تو کٹ نامہ ہوئیاں ہر ایک بندے دے ہر دے بلندرے گے چاہے جار. وہ ہندو تا رمنا سبان ہے سناتن نا سبان ہے جین تا رمنا سبان ہے مسلم تا رمنا سبان ہے ہر ایک دے ہر دے بلندرے گے پا میں ہو کوئی ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ ਡਾਕਟਰ ਸਾਹਿਬ ਭੀਮਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਸਾਡੇ ਸਾਡੇ ਹੇਤ ਦੇ ਬਲੁੰਦਰੇ ਜਾਂਦੇ ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇਲ ਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ ਸਾਡਾ ਕੀ ਕਰਨਾ ਅਸੀਂ ਤਾਂ ਆ ਗਏ ਬਾਹਰ ਆ ਕੇ ਉਹਨਾਂ ਦੇ ਸਲਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲ ਪੋਲਰਾਈਜੇਸ਼ਨ ਸুইস ਕਰਕੇ ਇੱਕ ਕਾਨੂੰਨ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਮਸਾਲੀ ਸਜ਼ਾ ਨਹੀਂ ਮਿਲੂਗੀ ਆਪਰੇ ਸਿਆਣੇ ਕਹਿੰਦੇ ਜੀ ਕਾ ਮਾਰ ਕੇ ਟੰਗਣਾ ਪਊਗਾ ਤਾਂ ਹਟੂਆ ਕੰਮ ਜੇ ਮਸਾਲੀ ਸਜਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ ਤੀਜੇ ਦਿਨ ਹੋ ਜਾਂਦਾ ਕੰਮ ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋਗੀ ਬੇਅਦਬੀ ਕਦੇ ਕਿਤੇ ਤੇ ਭਗਵਤ ਗੀਤਾ ਦੀ ਕਦੇ ਗੁਰੂ ਗ੍ਰੰਥ ਸਾਹਿਬ ਦੀ ਔਰ ਸਭ ਤੋਂ ਵਧੀਆ ਤਰੀਕਾ ਕੀ ਹੈ ਮਾਨਸਿਕ ਤੌਰ ਤੇ ਰੋਗੀ ਸੀ ਸੋ ਇਹ ਇੱਕ ਬਚਨ ਦਾ ਤਰੀਕਾ ਸੀ ਕਿ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ ਸੋਚ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਜੇ ਇੱਕ ਅੰਗ ਦਾ ਵੀ ਅਸੀਂ ਵਿਸਤਾਰ ਕਰਨ ਲੱਗੇ ਸਪੀਕਰ ਸਾਹਿਬ ਵਿਸਤਾਰ ਸਹਿਤ ਵੇਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਐਹ ਜਾਂ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ ਸਾਡੇ ਕੋਲੇ ਵੈਰਾਗੀ ਕੀਰਤਨ ਹੈ ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ ਸਾਡੇ ਕੋਲੇ ਮੂਲ ਮੰਤਰ ਹੈ ਸਾਡੇ ਕੋਲੇ ਰੈਰਾ ਸਾਹਿਬ ਹੈ ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ ਕੀ ਲਿਖਿਆ ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਤ ਕਦੋਂ ਲਿਖਿਆ ਗੁਰੂ ਸਾਹਿਬ ਦਾ 1469 ਚ ਜਨਮ ਸੀ 1539 ਚ ਜੋਤੀ ਜੋਤ ਸਮਾਏ ਸੀ ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ ਇਹਦਾ ਮਤਲਬ 6-700 ਸਾਲ ਪਹਿਲਾਂ ਗੁਰੂ ਸਾਹਿਬ ਲਿਖੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਤ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਕਿਹਦਾ ਦਰਜਾ ਧਰਤੀ ਨੂੰ ਮਾਤਾ ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰ ਦਨ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤ ਆਹ ਤਿੰਨ ਚੀਜ਼ਾਂ ਬਚਾ ਲ ਬਦਕਿਸਮਤੀ ਹੈ ਸਾਡੀ ਕਿ ਹੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਆਂ ਜੀ ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ ਸਰਕਾਰਾਂ ਆ ਗਈਆਂ ਇਹਨਾਂ ਦੀਆਂ ਵੀ ਆ ਗਈਆਂ ਉਹਨਾਂ ਦੇ ਵੀ ਆ ਗਈਆਂ ਕੀ ਕਰੀ ਜਾਨੇ ਆ ਜੀ ਅਮਰੀਕਾ ਕੈਨੇਡਾ ਨੇ ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ ਉਹ ਕਹਿੰਦੇ ਅਸੀਂ ਬਾਅਦ ਚ ਗੱਡਾਂਗੇ ਜਦੋਂ ਮੁੱਕ ਗਿਆ ਧਰਤੀ ਤੇ ਉਹ ਇਧਰੋਂ ਉਧਰੋਂ ਲੜੀ ਜਾਂਦੇ ਆ ਤੇਲ ਪਿੱਛੇ ਵੀ ਲੜੀਆਂ ਤੇਲ ਉਹਨਾਂ ਕੋਲੇ ਵੀ ਬਹੁਤ ਹੈ ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ ਇਧਰੋਂ ਉਧਰੋਂ ਤੇਲ ਲਈ ਜਾਂਦੇ ਆ ਆਪਦਾ ਨਹੀਂ ਛੇੜਦੇ ਜੀ ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਗੱਡਾਂਗੇ ਇਸ ਦਾ ਆਪਣਾ ਐਂ ਉਹਨਾਂ ਦੀ ਹਵਾ ਹੈ ਤੇ ਅਸੀਂ ਤਾਂ ਮੈਨੂੰ ਲੱਗਦਾ ਅੱਜ ਸਤੰਬਰ ਅਕਤੂਬਰ ਆਊਗਾ ਜੀ ਪਹਿਲਾਂ ਪਰਾਲੀ ਫਿਰ ਦੀਵਾਲੀ ਦਸਹਿਰਾ ਦਸਹਿਰਾ ਆਉਂਦੀ ਦੀਵਾਲੀ ਉਸ ਤੋਂ ਪਹਿਲਾਂ ਹੁੰਦੀ 20 ਦਿਨ ਦਸਹਿਰਾ ਪਹਿਲਾਂ ਹੁੰਦਾ 20 ਦਿਨ ਜਿਉਂ ਲੱਗਦੇ ਆ ਪਟਾਕੇ ਚਲਾਉਣ ਔਰ ਮੌਸਮ ਉਸ ਵੇਲੇ ਮੌਇਸਚਰ ਵਾਲਾ ਹੁੰਦਾ ਸਾਰਾ ਕੁਝ ਇੱਕ થી ਜੰਮੀ ਜਾਂਦਾ ਹੈ ਮੈਨੂੰ ਲੱਗਦਾ ਅਕਤੂਬਰ ਨਵੰਬਰ ਦਸੰਬਰ ਤੱਕ ਤਾਂ ਸੀ ਵੈਸੀ ਸਾਡੇ ਫੇਫੜੇ ਜਿਹੜੇ ਨੇ ਨਾ ਉਹ ਮੈਨੂੰ ਲੱਗਦਾ ਮੂੰਹ ਜਿਹੜੀ ਆਕਸੀਜਨ ਤੱਕ ਰਹਿ ਨਹੀਂ ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ ਐਨਾ ਕਿਤੇ ਉਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ ਬੋਇੰਗ ਨੇ ਕਿਤੇ ਬਿਨਾ ਦੱਸੇ ਜਾਂ ਬਿਨਾ ਟ੍ਰੀਟਡ ਪਾਣੀ ਕਿਤੇ ਸੈਟਲ ਦੇ ਵਿੱਚ ਡੰਪ ਕਰਤਾ ਮਿਲੀਅਨਸ ਦਾ ਜੁਰਮਾਨਾ ਹੋਇਆ ਜੀ ਮਿਲੀਅਨਸ ਦਾ ਇੰਨਾ ਆਪਣੇ ਪਾਣੀ ਨੂੰ ਇੰਨਾ ਆਪਣੀ ਹਵਾ ਨੂੰ ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ ਅਸੀਂ ਕਾਰਬਨ ਮੋਨੋਆਕਸਾਈਡ ਤੇ ਹੋਗੇ ਜੀ ਕੋਈ ਗੱਲ ਨਹੀਂ ਖੰਗ ਜੀ ਹੋ ਗਈ ਫਿਰ ਕੀ ਹੁੰਦਾ ਸਾਹ ਹੋ ਗਿਆ ਫਿਰ ਕੀ ਹੁੰਦਾ ਦਮਾ ਜਾ ਹੋ ਗਿਆ ਫਿਰ ਕੀ ਹੁੰਦਾ اگ لا دنیا سکٹر چکر بس چجدار ہے جناب کوئی تو دیکھو کوئی ہٹائیے, تو ہٹائیے لوگ سمجھائیے واطر سنبھالیے واطورن تو بنا کی کرنا ہے منگل گرہ تو واتاورن ہی نہیں ہے نہیں تو منگل گرہ تو جا بڑھتے ہوں تک اتنے واٹورن ہے آکسیجن ਤੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ ਕਿਉਂਕਿ ਗੁਰੂ ਸਾਹਿਬ ਨੇ ਲਿਖਿਆ ਹੈ ਹਰ ਗ੍ਰੰਥ ਦੇ ਵਿੱਚ ਲਿਖਿਆ ਹੈ ਹਵਾ ਬਾਰੇ ਪਾਣੀ ਬਾਰੇ ਮਾਨਵਤਾ ਬਾਰੇ ਮਨੁੱਖਤਾ ਬਾਰੇ ਹਰ ਗ੍ਰੰਥ ਚ ਲਿਖਿਆ ਕਿਉਂ ਤੋਂ ਬਿਨਾ ਨਹੀਂ ਰਹਿ ਸਕਦੇ ਸੋ ਮੈਂ ਮੇਰੇ ਸਾਥੀ ਮੇਰੇ ਸਾਰੇ ਬੈਠੇ ਨੇ ਕਿ ਸਖਤ ਤੋਂ ਸਖਤ ਸਜ਼ਾ ਜਿੰਨਾ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਨੇ ਆ ਜਿੰਨਾ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ ਸਰਵਤ ਦੇ ਭਲੇ ਦੀ ਸਿੱਖਿਆ ਲੈਨੇ ਆ ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ ਉਹਨਾਂ ਦੀ ਬੇਅਦਬੀ ਕਰਦਾ ਹੈ ਉਹਨਾਂ ਨੂੰ ਸਾੜਦਾ ਹੈ ਉਹਨਾਂ ਨੂੰ ਪਾੜਦਾ ਹੈ ਸਰ ਇਹ ਤੋਂ ਬਟਦਾ ਜੁਰਮੀ ਕੋਈ ਨਹੀਂ ਹੈਗਾ ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ ਇਹਦਾ ਮਤਲਬ ਜੇ ਸਾਡੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜਨਾ ਨਹੀਂ ਜੱਕ ਅਜੇ ਜੇ ਕਰ ਲਓ ਸਾਡਾ ਕੀ ਕਰਨਾ ਇਸ ਤਾਂ ਹੀ ਕਰ ਦਾਂਗੇ ਸਰ ਬਹੁਤ ਧਾਰਮਿਕ ਭਾਵਨਾਵਾਂ ਪੜਕਦੀਆਂ ਨੇ 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ ਬਾਈਬਲ ਕਲਾ ਕੋਟ ਕਪੂਰਾ ਮੈਂ ਨਹੀਂ ਕਹਿੰਦਾ ਕਿ ਕੀਨੇ ਕਰਾਈ ਸੀ ਕੌਣ ਸੀ ਹਜੇ ਤੱਕ ਅਸੀਂ ਉਹ ਕੇਸ ਪੜੀ ਜਾਂਦੇ ਆ ਜੀ ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ ਉਸ ਤੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ ਕੀ ਸੀ ਵਿਗਾੜਤਾ ਜੀ ਜਾਈਏ ਕਿੱਧਰ ਹੁਣ ਅਸੀਂ ਚਲਾਨ ਪੇਸ਼ ਕੀਤੇ ਐ ਕੋਸ਼ਿਸ਼ ਕਰ ਰਹੇ ਆ ਜਨਾਬ ਜੀ ਐ ਗੁਟਕਾ ਸਾਹਿਬ ਮੱਥੇ ਲਾ ਕੇ ਜਿਨ੍ਹਾਂ ਨੇ ਸੌਵਾ ਚੱਕੀਆਂ ਸੀ ਉਹਨਾਂ ਨੇ ਕਰਾਈਏ ਤੇ ਬਾਅਦ ਦੇ ਵਿੱਚ ਕੁਦਰਤ ਹੈ ਕਹਿੰਦੇ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੈਂ ਕਿੱਧਰ ਗਏ ਫਿਰ ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜੋਗੇ ਇੱਥੇ ਮਹੰਗੇ ਵਕੀਲ ਕਰ ਲੋਗੇ ਇੱਥੇ ਗਵਾਹਾਂ ਨੂੰ ਮਕਰਾ ਲੋਗੇ ਪਰਮਾਤਮਾ ਵਾਲੀ ਕਿਚੈਣੀ ਚ ਕੀ ਕਰੋਗੇ ਫਿਰ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਤਾਂ ਅਮਲਾਂ ਦੇ ਹੋਣਗੇ ਨਾ ਜੀ ਕਰ ਲਓ ਜੋ ਕਰਨਾ ਇੱਥੇ ਕਰਕੇ ਕਿੱਥੇ ਜਾਓਗੇ ਫਿਰ ਨਰਕ ਸੁਰਗ ਕਿਤੇ ਤਾਂ ਹੈਗੇ ਸুইস ਕਰਕੇ ਅਸੀਂ ਹਰ ਰੋਜ਼ ਨਤਮਸਤਕ ਉਹਨੀਆਂ ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ ਆਪਾਂ ਤਾਂ ਹਰ ਰੋਜ਼ ਉਹਨਾਂ ਮੂਰੇ ਨਤਮਸਤਕ ਹੁੰਨੇ ਆ ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਮਤਲਬ ਆ ਹਾਲਾਤ ਹੋ ਗਏ ਹੋ ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਤੇ ਅਸੀਂ ਵੱਡੇ ਹੋਗੇ ਦਾ ਮਤਲਬ ਤੋਂ ਬੰਦਾ 70 ਵੀ ਐਵਰੇਜ ਐ ਉਹ ਕਹਿੰਦਾ ਬੰਦੇ tujhe ਪਤਾ ਨਹੀਂ ਆਪਣੇ ਮਲਾਲਕਾ ਬੰਦੇ tujhe ਪਤਾ ਨਹੀਂ ਆਪਣੇ ਮਲਾਲਕਾ ਪਲ ਕੀ ਖਬਰ ਨਹੀਂ ਸਮਾਨ 80 ਸਾਲ ਦਾ ਅਗਲਾ ਸਾ ਆਵੇ ਨਾ ਆਵੇ ਇਹਦਾ ਤਾਂ ਪਤਾ ਨਹੀਂ ਪਲੈਨਿੰਗ 80 ਸਾਲ ਦੀਆਂ ਆਪਾਂ ਰੋਜ਼ ਦੇਖਦੇ ਆਂ ਵੀਡੀਓ ਕਿ ਜਿੰਮ ਕਰਦਾ ਕਰਦਾ ਮੁੰਡਾ ਡਿੱਗ ਪਿਆ ক্রিকেট ਖੇਡਦਾ ਖੇਡਦਾ ਮੁੰਡਾ ਡਿੱਗ ਪਿਆ ਬਸ ਖਤਮ ਸੋ ਥੋੜਾ ਜਿਹਾ ਬੰਦੇ ਨੂੰ ਥੋੜਾ ਜਿਹਾ ਬੰਦਾ ਬਣ ਕੇ ਰਹਿਣਾ ਚਾਹੀਦਾ ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦੇ ਖਿਲਾਫ ਨੇ ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਤੇ ਕੌਣ ਨੇ ਧਰਤੀ ਤੇ ਬਸ ਅਸੀਂ ਕੱਲੀ ਆਏ ਆ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ ਸਾਡੇ ਕੋਲੇ ਭਗਵਤ ਗੀਤਾ ਹੈ ਸਾਡੇ ਕੋਲੇ ਰਮਾਇਣ ਹੈ ਸਾਡੇ ਕੋਲੇ ਕੁਰਾਨ ਸ਼ਰੀਫ ਹੈ ਸਾਡੇ ਕੋਲੇ ਜੈਨ ਧਰਮ ਦੇ ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ ਗੱਲਾਂ ਉਹਦੇ 'ਚ ਉਹੀ ਲਿਖੀਆਂ ਹੋਈਆਂ ਨੇ ਕੱਢ ਲਓ ਸੈਂਟਰ ਲਾਇਡੀ ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ 'ਚ ਕੇਂਦਰੀ ਭਾਵ ਕੱਢੋਂਗੇ ਕੇਂਦਰੀ ਭਾਵ ਇੱਕੋ ਹੀ ਨਿਕਲਦਾ ਹੈ ਜਿਓ ਔਰ ਜੀਨੇ ਧੋ ਕਿਸੇ ਦਾ ਹੱਕ ਨਾ ਮਾਰੋ ਪਲਾ ਕਰੋਗੇ ਪਥੋੜਾ ਪਲਾ ਹੋ ਜਾਊਗਾ ਜੇ ਕੇ ਦਾ ਹੱਕ ਮਾਰੋਗੇ ਤੁਹਾਡਣਾ ਆਏ ਹੋ ਜਾਊਗਾ ਮੈਂ ਸਪੀਕਰ ਸਾਹਿਬ ਸਾਡੇ ਪਿੰਡ ਚ ਪੰਚਾਇਤ ਚ ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ ਹੁਣ ਤਾਂ ਅਸੀਂ ਰੱਬ ਦੀ ਮੰਨਣਾ ਹੀ ਹਟ ਗਏ ਨਾ ਮੈਂ ਪੰਚਾਇਤ ਦੇ ਵਿੱਚ ਨਛੋੜਿਆ ਹੁੰਦਾ ਸੀ 11 12 12 13 ਦਾ ਹੋਊਗਾ ਮੈਂ ਪੰਚਾਇਤ ਜਾਂਦਾ ਰਹਿੰਦਾ ਸੀ ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ ਤੈਨੂੰ ਤਾਂ ਮੈਂ ਇਸ ਪੰਚਾਇਤ ਚ ਬੈਠਾ ਹਾਂ ਮੈਂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਫੈਸਲੇ ਹੁੰਦੇ ਦੇਖਿਆ ਜੀ ਕਿਸੇ ਦੇ ਚੋਰੀ ਦਾ ਇਲਜ਼ਾਮ ਲੱਗ ਗਿਆ ਵੀ ਮੋਟਰ ਤਾਂ ਚੋਰੀ ਕੀਤੀ ਹੈ ਸਾਡੀ ਓਮ ਜੀ ਦੀ ਮੋਟਰ ਚੋਰੀ ਹੋਈ ਉਹ ਕਹਿੰਦਾ ਗੁਰਦੁਆਰਾ ਸਾਹਿਬ ਦਾ ਹੱਥ ਕਰਦੇ ਮੈਂ ਮੰਨਿਉ ਤਾਂ ਨਹੀਂ ਕੀਤੀ ਬੰਦਾ ਕਰਦਾ ਨਹੀਂ ਸੀ ਜੀ ਉਹ ਚੋ ਜੀਵ ਚੋਰ ਹੁੰਦਾ ਸੀ ਜੇ ਸੱਚਾ ਹੁੰਦਾ ਸੀ ਉਹ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਦਾ ਹੱਥ ਕਰਦਾ ਮੇਰੇ ਤੇ ਇਲਜ਼ਾਮ ਲੱਗਦਾ ਮੈਂ ਨਹੀਂ ਕਿ ਲੋਕ ਮੰਨ ਲੈਂਦੇ ਸੀ ਅਸੀਂ ਤਾਂ ਉਹ ਬੰਦੇ ਆ ਕਿ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਦਾ ਹੱਥ ਕਰਕੇ ਸਾਨੂੰ ਸੱਚਾ ਜਾਂ ਝੂਠਾ ਸਾਬਤ ਅਸੀਂ ਇੱਕ ਦੂਜੇ ਨੂੰ ਬਰੀ ਵੀ ਕਰ ਦਿੰਨੇ ਆ ਸਾਡੇ ਉਹਨਾਂ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਸਾਡੀ ਹੋਈ ਜਾਊਗੀ ਅਸੀਂ ਬਾਪੂ ਮੰਨਦੇ ਆਂ ਸਪੀਕਰ ਸਾਹਿਬ ਅਸੀਂ ਬਾਪੂ ਕਹਿੰਨੇ ਆਂ ਆਪਣੇ ਗੁਰੂ ਗ੍ਰੰਥ ਸਾਹਿਬ ਜੇ ਸਾਡਾ ਬਾਪੂ ਸਾਡੇ ਘਰ ਹੀ ਸੇਫ ਨਹੀਂ ਹੈਗਾ ਫਿਰ ਹੋਰ ਕਿੱਥੋਂ ਅਸੀਂ ਉਹਦੀ ਰੱਖਿਆ ਦੀ ਉਮੀਦ ਕਰਾਂਗੇ ਹੋਰ ਕਿੱਥੇ ਕਿੱਥੇ ਜਾ ਕੇ ਜਾਇਆ ਤੇ ਰੱਖਿਆ ਕਰਾਂਗੇ ਸੁਕਟਕਟ ਇਸ ਕਿੱਤੇ ਚ ਤਾਂ ਸੀ ਜਿੱਥੇ ਗੁਰੂ ਸਾਹਿਬ ਨੇ ਰਚਨਾ ਰਚੀਆਂ ਜਿੱਥੇ ਬੈਠ ਬੈ ਕੇ ਲਿਖੇ ਅਸੀਂ ਘਟੁਕਟ ਉੱਥੇ ਤਾਂ ਸੀ ਕਾਨੂੰਨ ਬਣਾਈਏ ਕਿ ਇਹਨੂੰ ਹੱਥ ਨਹੀਂ ਲਾ ਸਕਦਾ ਕੋਈ ਜਿਹੜਾ ਇਹਦੇ ਨਾਲ ਕੋਈ ਵੀ ਅੱਜ ਦੀ ਕਰਨ ਦੀ ਕੋਸ਼ਿਸ਼ ਕਰੂਗਾ ਫਿਰ ਉਹ ਬਾਹਰ ਨਹੀਂ ਆ ਸਕਦਾ ਸਜ਼ਾ ਹੋਊਗੀ ਹਾਂ ਕਿਉਂਕਿ ਕਾਨੂੰਨ ਬਹੁਤ ਵੱਡਾ ਹੈ ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ ਮੈਂ ਵੀ ਕਿਰਸ਼ਾਵੇ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਮੰਨਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਬੁੱਝੇੜਾ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ رائے ਲਈਏ ਬੜੀ ਕਾਲੀ ਨਾ ਕਰੀਏ ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਆਇਆ ਨਾ ਕਰੋ ਇਹ ਚ ਆਹਾ ਗਲਤ ਹੈ ਜਾਂ ਸਹੀ ਹੈ ਧਾਰਮਿਕ ਜਥੇਬੰਦੀਆਂ ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ opinion ਲਈਏ ਸਾਡੇ 3 ਕਰੋੜ ਲੋਕਾਂ ਦਾ ਕਿ ਜੀ ਇਹ ਇਹ ਚ ਅਸੀਂ ਕੀ ਕਰ ਸਕਦੇ ਹਾਂ ਕੀ ਪਤਾ ਕਿੱਥੋਂ ਕੋਈ ਵਧੀਆ ਗੱਲ ਵਧੀਆ ਸੁਝਾਅ ਮਿਲ ਜੇ ਤੇ ਮੈਂ ਚਾਹਾਂਗਾ ਸਰ ਟਾਈਮ ਬౌండ్ ਤੁਸੀਂ ਕਰ ਦਿਓ 3 ਮਹੀਨੇ ਦੇ ਦਿਓ 4 ਮਹੀਨੇ ਦੇ ਦਿਓ ਪਰ 3-4 ਮਹੀਨਿਆਂ ਦੇ ਵਿੱਚ ਅੱਤਾ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਏ ਤਾਂ ਕਿ ਉਹਨਾਂ ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ ਲੋਕਾਂ 'ਚ ਹੀ ਰੱਬ বাসਦਾ ਹੈ ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ رائے ਲਈ ਗਈ ਹੈ ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰਾਂ ਮੈਂ ਚਾਹੂੰਗਾ ਕਿ ਸਿਲੈਕਟ ਕਮੇਟੀ ਨੂੰ ਰეკਮੈਂਡ ਕਰ ਦਿਓ ਟਾਈਮ ਬౌండ్ ਤੁਸੀਂ ਕਰ ਦਿਓ ਜਿੰਨਾ ਕਰਨਾ ਪਰ ਉਹਦੇ 'ਚ ਸਾਰੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨਮਾਇंदे ਲਾਓ ਠੀਕ ਉਹ ਜਾਣ ਜਦ ਜਿਵੇਂ ਜਿਵੇਂ ਸਟੈਂਡਿੰਗ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ ਉਹਦੇ ਵਿੱਚ ਪਬਲਿਕ ਬੁਲਾਇ ਬੁਲਾ ਲਈ ਜਾਂਦੀ ਹੈ ਜਦ ਸਬੰਧਤ ਸਟੇਕ ਹੋਹਡਲਸ ਬੁਲਾ ਲਏ ਜਾਂਦੇ ਜੇ ਆਪਾਂ ਚਾਹੀਏ ਜਾਂ ਉਹਨਾਂ ਨੂੰ ਬੁਲਾਈਏ ਇੱਕ ਵਾਰੀ ਇਹਨੂੰ ਡਿਸਕਸ ਕਰਕੇ ਫੇਰ ਬਣਾਈਏ ਕਿਉਂਕਿ ਕਾਨੂੰਨ ਸਦੀਆਂ ਵਾਸਤੇ ਚੱਲੂਗਾ ਤੇ ਮੈਂ ਇਹੀ ਰਿਕਮੈਂਡ ਕਰੂੰਗਾ ਕਿ ਬਾਕੀ ਤੁਸੀਂ ਫੈਸਲਾ ਕਰੋ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਇੱਥੇ ਸਾਡੇ ਸਾਰੇ ਸਤਕਾਰਯੋਗ ਮੈਂਬਰ ਸਾਹਿਬਾਨਾਂ ਤੇ ਕਿਰਪਾ ਹੋਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਇਹ ਸਮਾਂ ਦਿੱਤਾ ਉਹਨਾਂ ਦੇ ਗੁਣ ਗਾਇਨ ਕੀਤੇ ਗਏ ਔਰ ਜਿਹੜਾ ਮਹੱਤਵਪੂਰਨ ਕੁਐਸਚਨ ਜਿਹੜਾ ਸੰਗਤਾਂ ਵੱਲੋਂ ਸਾਡੇ ਸਾਹਮਣੇ ਰੱਖਿਆ ਗਿਆ ਸੀ ਉਹਦੇ ਤੇ ਡਿਸਕਸ਼ਨ ਹੋਈ ਬਹੁਤ ਹੀ ਮਹੱਤਵਪੂਰਨ ਨੁਕਤੇ ਸਾਹਮਣੇ ਆਏ ਵੈਸੇ ਤਾਂ ਰੂਲਸ ਇਹ ਕਹਿੰਦੇ ਕਿ ਤੁਹਾਡੇ ਵੱਲੋਂ ਜਿਹੜਾ ਮਤਾ ਪੇਸ਼ ਕੀਤਾ ਗਿਆ ਸੀ ਉਹ ਵਿਚਾਰ ਕਰਕੇ ਤੇ ਪਾਸ ਕਰਨ ਦਾ ਸੀ ਲੇਕਿਨ ਚੇਅਰ ਕੋਲ ਇਹ اختیار ਹੈ ਕਿ ਉਹ ਤੁਹਾਡੇ ਨਵੇਂ ਮਤੇ ਤੇ ਵੀ ਵਿਚਾਰ ਕਰ ਸਕਦੀ ਹੈ ਇਸ ਲਈ ਮੈਂ ਪਹਿਲੇ ਮਤੇ ਨੂੰ ਛੱਡ ਕੇ ਤੁਹਾਡੇ ਨਵੇਂ ਮਤੇ ਤੇ ਵਿਚਾਰ ਕਰਦਾ ਹਾਂ ਮੈਂ ਔਰ ਹਾਊਸ ਦੀ ਸੈਂਸ ਵੀ ਇਹੀ ਹੈ ਜਿਹੜੀ ਮੈਂ ਦੇਖਿਆ ਵੀ ਹਾਊਸ ਦੀ ਸੈਂਸ ਵੀ ਇਹੀ ਹੈ ਲੀਡਰ ਆਫ oppositon ਨੇ ਤਾਂ ਸ਼ੁਰੂ ਜੀ ਇਹ ਗੱਲ ਕਹੀ ਸੀ ਤੋ ਆਪ ਜੀ ਨੇ ਵੀ ਸਾਰੇ ਸਤਕਾਰਯੋਗ ਮੈਂਬਰਾਂ ਦੇ ਮੁਖਤੀਆਂ ਨੂੰ ਨੋਟ ਕਰਦਿਆਂ ਮੈਂ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਸ਼ਿੱਦਤ ਦੇ ਨਾਲ ਸਾਰਿਆਂ ਦੀ ਡਿਬੇਟ ਨੂੰ ਸੁਣਿਆ ਮੈਨੂੰ ਪਤਾ ਲੱਗਿਆ ਸੀ ਤੁਸੀਂ ਆਪ ਦੇ ਆਫਿਸ 'ਚ ਬੈਠ ਕੇ ਵੀ ਡਿਬੇਟ ਸੁਣ ਰਹੇ ਸੀ ਸੋ ਇਹ ਬਹੁਤ ਧੰਨਵਾਦ ਹੈ ਤੁਹਾਡਾ ਗੁਰੂ ਸਾਹਿਬ ਇਸੇ ਤਰ੍ਹਾਂ ਆਪਾਂ ਸਾਰਿਆਂ ਨੂੰ ਆਪਣੇ ਤੇ ਮਿਹਰ ਰੱਖਣ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਸੱਚਾ ਪਾਤਸ਼ਾਹ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੈ ਕਿ ਬੇਦ ਕਤੇਬ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੇ ਅਸੀਂ ਕਿਸੇ ਦਾ ਵੀ ਦਿਲ ਕਿਸੇ ਦਾ ਦਿਲ ਨਾ ਤੋੜੀਏ ਸਾਰਿਆਂ ਦੇ ਵਿਚਾਰ ਨਾਲ ਲੈ ਕੇ ਇਸ ਕਾਨੂੰਨ ਨੂੰ ਅੱਗੇ ਲੈ ਕੇ ਜਾਈਏ ਸੋ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ સોਪਿਆ ਜਾਵੇ ਜਿਸ ਦਾ ਗਠਨ ਸਪੀਕਰ ਦੁਆਰਾ ਕੀਤਾ ਜਾਵੇ ਇਹ ਸਿਲੈਕਟ ਕਮੇਟੀ ਮੈਂ ਆਪਣੇ ਬਲੋਗੇ ਹੁਣ ਜਿਹੜਾ ਤੁਸੀਂ ਮੈਨੂੰ اختیار ਦਿੱਤਾ ਹੈ ਇਹ ਸਿਲੈਕਟ ਕਮੇਟੀ ਲੋਕਾਂ ਦੀ رائے ਲੈ ਕੇ ਆਪਣੀ ਰਿਪੋਰਟ ਮੈਂ ਕਹਿੰਦਾ ਆਪਾਂ ਥੋੜਾ ਸਮਾਂ ਹੋਰ ਲਾ ਲਈਏ ਆਪਣੀ ਰਿਪੋਰਟ 6 ਮਹੀਨਿਆਂ ਦੇ ਅੰਦਰ ਅੰਦਰ ਪੇਸ਼ ਕਰੇ ਮੈਂ ਦੁਆਰਾ ਪ੍ਰਸਤਾਵ ਨੂੰ ਫੇਰ ਪੜਦਾ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਪਿਆ ਜਾਵੇ ਜਿਸ ਦਾ ਗਠਨ ਸਪੀਕਰ ਦੁਆਰਾ ਕੀਤਾ ਜਾਵੇ ਅਤੇ ਇਹ ਸਿਲੈਕਟ ਕਮੇਟੀ ਲੋਕਾਂ ਦੀ رائے ਲੈ ਕੇ ਆਪਣੀ ਰਿਪੋਰਟ 6 ਮਹੀਨਿਆਂ ਦੇ ਅੰਦਰ ਅੰਦਰ ਪੇਸ਼ ਕਰੇ ਪ੍ਰਸ਼ਨ ਹੈ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜੀ ਦੀ 6 ਮਹੀਨਿਆਂ ਦੇ ਅੰਦਰ ਅੰਦਰ ਮੀਨਜ਼ 4 ਮਹੀਨੇ ਵੀ ਹੋ ਸਕਦੇ 4 ਮਹੀਨੇ ਵੀ ਹੋ ਸਕਦੇ ਮਤਲਬ 6 ਮਹੀਨੇ ਅਪਰ ਲਿਮਟ ਹੈ 6 ਮਹੀਨੇ ਅਪਰ ਲਿਮਟ ਹੈ ਉਹ ਤੋਂ ਪਹਿਲਾਂ ਵੀ ਆ ਸਕਦਾ ਅ ਹੋਰ ਕੋਈ ਸਾਥੀ ਕੋਈ ਆਪਣਾ ਰਾਇ ਦੇਣੀ ਚਾਹੁੰਦਾ ਜੀ ਇਸ ਬਾਰੇ 6 ਮਹੀਨਿਆਂ ਤੇ ਹੈ ਬਾਜਵਾ ਸਾਹਿਬ ਮੈਂ ਤੁਹਾਡੀ ਵਿਚਾਰ ਨਾਲ ਸਹਿਮਤ ਹਾਂ ਜੀ ਕਿ ਇਹ ਬਹੁਤ ਅਹਿਮ ਬਿਲ ਹੈ ਬੜਾ ਸਤਿਕਾਰਯੋਗ ਬਿਲ ਹੈ ਮੇਰੇ ਕਲ 6 ਮਹੀਨੇ ਊਡ ਬੀ ਅਪਰੋਪਰੀਟ ਟਾਈਮ ਉਸ ਤੋਂ ਉੱਤੇ ਨਾ ਜਾਏ ਉੱਤੇ ਨਾ ਜਾਏ ਕੋਈ ਅਪਰਲਿਮਟ ਉਸ ਤੋਂ ਪਹਿਲਾਂ ਹੁਣ ਜਦ ਮਰਜ਼ੀ ਆ ਜੀ ਠੀਕ ਹੈ ਜੀ ਠੀਕ ਹੈ ਜੀ ਠੀਕ ਠੀਕ ਥੈਂਕ ਯੂ ਥੈਂਕ ਯੂ ਪ੍ਰਸ਼ਨ ਹੈ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥ